ਸਾਹਿਤਿਕ ਦੋਸਤੋ, ਬਹੁਤ ਬਹੁਤ ਖੁਸ਼ਾਮਦੀਦ। Komal pattian da ulambha ਕਾਵਿ ਪੁਸਤਕ ਚੋਂ ਆਪ ਜੀ ਦੀ ਨਜ਼ਰ ਇੱਕ ਕਵਿਤਾ ਪੇਸ਼ ਕਰਨ ਦੀ ਖੁਸ਼ੀ ਪ੍ਰਾਪਤ ਕਰ ਰਿਹਾ ਹਾਂ। ਕਵਿਤਾ ਦਾ ਨਾਂ ਹੈ ਪਾਪਾ ਦੇ ਨਾਂ। ਮੇਰੇ ਪਿਆਰੇ ਪਾਪਾ, ਮੈਨੂੰ ਮਾਫ਼ ਕਰਨਾ ਕਿ ਮੈਂ ਹੁਣ ਆਪਣੀ ਜ਼ਿੰਦਗੀ ਨੂੰ ਆਪਣੇ ਪੱਧਰ 'ਤੇ ਜੀਣ ਜੋਗੀ ਬਣਾਉਣਾ ਚਾਹੁੰਦਾ ਹਾਂ। ਇਹ ਵੀ ਜਾਣਨਾ ਚਾਹੁੰਦਾ ਹਾਂ ਕਿ ਆਟਾ ਦਾਲ ਕੀ ਭਾਅ ਵਿਕਦਾ। ਇਹ ਵੀ ਸੋਚਣ ਦੇ ਕਾਬਲ ਹੋਣਾ ਚਾਹੁੰਦਾ ਹਾਂ ਕਿ ਕਿਵੇਂ ਇੱਕ ਬਾਪ ਆਪਣੇ ਬੱਚਿਆਂ ਖਾਤਰ ਆਪਣਾ ਪੇਟ ਕੱਟਦਾ, ਕਦੇ ਖੁਦ ਵਿਕਦਾ, ਕਦੇ ਆਪਣੀਆਂ ਤਮੰਨਾਵਾਂ ਦਾ ਗਲਾ ਘੁੱਟਦਾ, ਕਦੇ ਭੁੱਖ ਉਸ ਦਾ ਮੁਕੱਦਰ ਬਣਦੀ, ਕਦੇ ਲੜਨੀ ਪੈਂਦੀ ਉਸ ਨੂੰ ਆਪਣੇ ਆਪ ਨਾਲ ਅੰਦਰੂਨੀ ਜੰਗ। ਮੈਨੂੰ ਪਤਾ ਹੈ ਕਿ ਇੱਕ ਸੰਵੇਦਨਸ਼ੀਲ ਬਾਪ ਦੀ ਹਮੇਸ਼ਾ ਦਿਲੀ ਖਾਹਿਸ਼ ਹੁੰਦੀ ਹੈ ਕਿ ਉਸਦਾ ਬੱਚਾ ਹਮੇਸ਼ਾ ਉਸ ਦੇ ਨਿੱਘੇ ਮੋਹ ਦੀ ਛਤਰ ਛਾਇਆ ਹੇਠ ਰਹੇ। ਪਰ ਮੇਰੇ ਬੇਹੱਦ ਪੂਜਨੀਕ ਪਾਪਾ, ਹੁਣ ਤੱਕ ਇਹ ਸਭ ਜਾਇਜ਼ ਸੀ, ਪਰ ਹੁਣ ਜਦੋਂ ਕਿ ਮੈਂ ਆਪਦੀਆਂ ਢੇਰ ਦੁਆਵਾਂ ਦੇ ਅਨਮੋਲ ਤੋਹਫ਼ਿਆਂ ਸਦਕਾ ਇਸ ਕਾਬਲ ਹੋ ਗਿਆ ਹਾਂ ਕਿ ਮੈਂ ਆਪਦੇ ਉਹ ਸੁਪਨੇ ਜੋ ਕਿ ਮੈਨੂੰ ਜ਼ਿੰਦਗੀ ਵਿੱਚ ਕੁਝ ਬਣਾਉਣ ਦੀ ਇੱਛਾ ਦੇ ਭਾਰੀ ਬੋਝ ਹੇਠ ਦੱਬ ਗਏ ਸਨ, ਮੋਹ ਦੀ ਮਿੱਟੀ ਵਿੱਚ ਰੁਲ ਗਏ ਸਨ, ਨੂੰ ਪੁਨਰ ਜੀਵਤ ਕਰਾਂ। ਆਪਦੇ ਸੰਘਣੇ ਮੋਹ ਦੀ ਘਣੀ ਛਾਇਆ ਹੇਠ ਬੈਠ ਕੇ ਇਹਨਾਂ ਸੁਪਨਿਆਂ ਨੂੰ ਸਾਕਾਰ ਕਰਨ ਵਿੱਚ ਲਗਾ ਦੇਵਾਂ ਆਪਣੀ ਬਾਕੀ ਜ਼ਿੰਦਗੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।